ਪੰਜਾਬੀ ਵਿਰਸੇ ਨਾਲ ਜੁੜੀਆਂ ਮੇਰੀਆਂ ਸਾਰੀਆਂ ਭੈਣਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਆਪ ਜੀ ਦੇ ਸਾਹਮਣੇ ਇੱਕ ਲੋਕ ਗੀਤ ਲੈ ਕੇ ਰੂਬਰੂ ਹੋ ਰਹੀ ਹਾਂ ਤੇ ਮੇਰੀਆਂ ਭੈਣਾਂ ਇਸ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਜੀ। ਬਾਬਲ ਦੇ ਵਿਹੜੇ ਅੰਬੀ ਦਾ ਬੂਟਾ, ਅੰਬੀ ਨੂੰ ਬੂਰ ਪਿਆ, ਵਸਦਾ ਰਹੇ ਮੇਰੇ ਬਾਬਲ ਦਾ ਵਿਹੜਾ, ਧੀਆਂ ਦੀ ਇਹੋ ਦੁਆ, ਮੈਂ ਸੱਦ ਕੇ ਧੀਆਂ ਦੀ ਇਹੋ ਦੁਆ। ਸਖੀਓ ਬਚਪਨ ਦੇ ਦਿਨ ਪਿਆਰੇ ਨੀ ਇਹਨਾਂ ਗਲੀਆਂ ਵਿੱਚ ਗੁਜ਼ਾਰੇ। ਸਖੀਓ ਬਚਪਨ ਦੇ ਦਿਨ ਪਿਆਰੇ ਨੀ ਇਹਨਾਂ ਗਲੀਆਂ ਵਿੱਚ ਗੁਜ਼ਾਰੇ। ਬਚਪਨ ਬੀਤਿਆ ਆਈ ਜਵਾਨੀ ਨੀ ਆ ਗਏ ਮਹਿਕਾਂ ਦੇ ਬੰਜਾਰੇ। ਬਚਪਨ ਬੀਤਿਆ ਆਈ ਜਵਾਨੀ ਨੀ ਆ ਗਏ ਮਹਿਕਾਂ ਦੇ ਬੰਜਾਰੇ। ਬਾਬਲ ਦੇ ਵਿਹੜੇ ਚੰਬਾ ਸੇ ਖੇੜਿਆ, ਬਾਬਲ ਦੇ ਵਿਹੜੇ ਚੰਬਾ ਸੇ ਖੇੜਿਆ, ਇੱਕ ਫੁੱਲ ਤੋੜ ਲਿਆ, ਵਸਦਾ ਰਹੇ ਮੇਰੇ ਬਾਬਲ ਦਾ ਵਿਹੜਾ, ਧੀਆਂ ਦੀ ਇਹੋ ਦੁਆ, ਮੈਂ ਸੱਦ ਕੇ ਧੀਆਂ ਦੀ ਇਹੋ ਦੁਆ। ਵਿਹੜੇ ਗੂੰਜ ਪਈਆਂ ਸ਼ਹਿਨਾਈਆਂ ਨੀ ਸਖੀਆਂ ਡੋਲੀ ਪਾਵਣ ਆਈਆਂ। ਵਿਹੜੇ ਗੂੰਜ ਪਈਆਂ ਸ਼ਹਿਨਾਈਆਂ ਨੀ ਸਖੀਆਂ ਡੋਲੀ ਪਾਵਣ ਆਈਆਂ। ਬਾਬਲ ਭਾਰ ਲਿੱਥਾ ਤੇਰੇ ਸਿਰ ਤੋਂ ਲੋਕੀ ਆ ਕੇ ਦੇਣ ਵਧਾਈਆਂ। ਬਾਬਲ ਭਾਰ ਲਿੱਥਾ ਤੇਰੇ ਸਿਰ ਤੋਂ ਲੋਕੀ ਆ ਕੇ ਦੇਣ ਵਧਾਈਆਂ। ਰੋਣਾ ਨੀ ਮਾਏ ਪੂੰਝ ਲੈ ਅੱਥਰੂ, ਰੋਣਾ ਨੀ ਮਾਏ ਪੂੰਝ ਲੈ ਅੱਥਰੂ, ਹੱਸ ਹੱਸ ਕਰ ਦੇ ਵਿਦਾ, ਮੈਂ ਸੱਦ ਕੇ ਹੱਸ ਹੱਸ ਕਰ ਦੇ ਵਿਦਾ। ਬਾਬਲ ਦੇ ਵਿਹੜੇ ਅੰਬੀ ਦਾ ਬੂਟਾ, ਅੰਬੇ ਨੂੰ ਬੋਰ ਪਿਆ, ਵਸਦਾ ਰਹੇ ਮੇਰੇ ਬਾਬਲ ਦਾ ਵਿਹੜਾ, ਧੀਆਂ ਦੀ ਇਹੋ ਦੁਆ, ਮੈਂ ਸੱਦ ਕੇ ਧੀਆਂ ਦੀ ਇਹੋ ਦੁਆ।
ਮੇਰਾ ਵੀਰ ਸੰਧਾੜਾ ਲਿਆਇਆ ਨੀ ਭੈਣ, ਮੇਰਾ ਵੀਰ ਸੰਧਾੜਾ ਲਿਆਇਆ ਨੀ ਲੰਮੇ ਚੀਰ ਕੇ ਪੈਂਡੇ ਆਇਆ। ਮੇਰਾ ਵੀਰ ਸੰਧਾੜਾ ਲਿਆਇਆ ਨੀ ਲੰਮੇ ਚੀਰ ਕੇ ਪੈਂਡੇ ਆਇਆ। ਮੇਥੋਂ ਖੁਸ਼ੀ ਨਾ ਸਾਂਭੀ ਜਾਵੇ ਨੀ ਅੱਜ ਘਰ ਆਇਆ ਅੰਮੜੀ ਜਾਇਆ। ਮੇਥੋਂ ਖੁਸ਼ੀ ਨਾ ਸਾਂਭੀ ਜਾਵੇ ਨੀ ਅੱਜ ਘਰ ਆਇਆ ਅੰਮੜੀ ਜਾਇਆ। ਅਮੜੀ ਦਿਆ ਜਾਇਆ ਵੇ ਗਲ ਲੱਗ ਮਿਲੀਏ, ਅਮੜੀ ਦਿਆ ਜਾਇਆ ਵੇ ਗਲ ਲੱਗ ਮਿਲੀਏ। ਆਪਾਂ ਦੋਵੇਂ ਭੈਣ ਭਰਾ, ਵਸਦਾ ਰਹੇ ਮੇਰੇ ਬਾਬਲ ਦਾ ਵਿਹੜਾ। ਧੀਆਂ ਦੀ ਇਹੋ ਦੁਆ ਮੈਂ ਸਦਕੇ, ਧੀਆਂ ਦੀ ਇਹੋ ਦੁਆ। ਬਾਬਲ ਦੇ ਵਿਹੜੇ ਅੰਬੀ ਦਾ ਬੂਟਾ ਅੰਬੀ ਨੂੰ ਬੂਰ ਪਿਆ, ਵਸਦਾ ਰਹੇ ਮੇਰੇ ਬਾਬਲ ਦਾ ਵਿਹੜਾ। ਧੀਆਂ ਦੀ ਇਹੋ ਦੁਆ ਮੈਂ ਸਦਕੇ, ਧੀਆਂ ਦੀ ਇਹੋ ਦੁਆ।